ਪ੍ਰੀਤੋ।
ਹਾਂਜੀ, ਬੋਲੋ ਜੀ।
ਹਾਂ, ਕਰਮ ਸਿੰਘ ਬੋਲਦਾ ਸੀ।
ਹਾਂਜੀ, ਤੁਹਾਡਾ ਨੰਬਰ ਸੇਵ ਆ ਮੇਰੇ ਕੋਲੇ, ਪਛਾਣ ਆ ਗਈ ਮੈਨੂੰ।
ਅੱਛਾ ਅੱਛਾ ਅੱਛਾ, ਨੰਬਰ ਸੇਵ ਰੱਖਣ ਲੱਗ ਗਈ ਫਿਰ ਅੱਜ ਕੱਲ੍ਹ, ਹੈਂ?
ਹੋਰ ਤੁਹਾਡਾ ਤਾਂ ਨੰਬਰ ਰੱਖਣਾ ਹੀ ਪੈਣਾ ਹੁਣ ਮੈਨੂੰ।
ਅੱਛਾ, ਯਾਨੀ ਅਸੀਂ ਫਿਰ ਪੂਰੇ ਇੰਪੋਰਟੈਂਟ ਬੰਦੇ ਹੋ ਗਏ ਤੇਰੇ, ਤਾਂ ਹੀ ਨੰਬਰ ਸੇਵ ਰੱਖਦੀ ਆ ਮੇਰਾ।
ਹੂੰ। ਹੂੰ।
ਹੈਂ?
ਹੋਰ?
ਬੈਠਾ ਸੀ ਇੱਥੇ ਮੋਟਰ ਤੇ।
ਅੱਛਾ।
ਹਾਂ, ਮੋਟਰ ਚੱਲੀ ਜਾਂਦੀ ਹੈ, ਠੰਡਾ ਮੌਸਮ ਹੈ, ਮੀਂਹ ਪੈ ਕੇ ਹਟਿਆ।
ਹੂੰ।
ਮੈਂ ਸੋਚਿਆ ਤੂੰ ਪੱਠੇ ਪੁੱਠੇ ਵੱਢਣ ਹੀ ਆ ਜਾਂਦੀ।
ਆ ਜਾਂਗੀ।
ਅੱਛਾ, ਤੇ ਆਈ ਤਾਂ ਹੈ ਨਹੀਂ ਫਿਰ, ਆ ਜਾਂਦੀ ਆ, ਆ ਜਾਂਦੀ ਆ ਜਾਂਦੀ, ਰੋਜ਼ ਹੀ ਕਰਦੀ ਰਹਿੰਦੀ ਹੈ।
ਮੀਂਹ ਦਾ ਹੀ ਮੈਂ ਵੇਟ ਕਰੀ ਜਾਂਦੀ, ਮੀਂਹ ਹਟੇ ਤਾਂ ਮੈਂ ਆ ਜਾ।
ਅੱਛਾ, ਤੇ ਮੀਂਹ ਦੇ ਵਿੱਚ ਹੀ ਤਾਂ ਗੱਲ ਬਣਦੀ ਹੈ। ਕੱਲ੍ਹ ਤੂੰ ਦੂਜਿਆਂ ਦੇ ਖੇਤ 'ਚ ਉੱਠ ਗਈ ਸੀ ਉੱਧਰ, ਮੈਂ ਇੱਧਰ ਖੜਾ ਉਡੀਕੀ ਜਾਵਾਂ, ਮੈਂ ਕਿਹਾ ਤੂੰ ਇੱਧਰਲੇ ਪਾਸੇ ਆਵੇਂਗੀ। ਪਰਲੇ ਪਰਲੇ ਖੇਤੋਂ ਕਾਹਤੋਂ ਵੱਢ ਲਈ ਸੀ ਪੱਠੇ?
ਉਹ ਮੈਂ ਹੂੰ ਪਰਲੇ ਖੇਤੋਂ ਥੋੜਾ ਜਿਹਾ ਛੇਤੀ ਜਾਣਾ ਸੀ ਤਾਂ ਉਹ ਖੇਤ ਨੇੜੇ ਸੀ, ਤੁਹਾਡੇ ਬੰਨੇ ਨਹੀਂ ਆ ਸਕੀ।
ਤੇ ਕੱਲ੍ਹ ਦਾ ਫਿਰ ਮਾਲ ਮੱਤਾ ਖਾਧਾ ਮੇਰਾ ਐਵੇਂ ਹੀ ਗਿਆ।
ਅੱਛਾ, ਮੇਰੇ ਨਾਲ ਫਿਰ ਗੁਆਂਢਣ ਆ ਗਈ ਸੀਗੀ ਨਾ, ਤਾਂ ਕਰਕੇ ਫਿਰ ਮੈਂ ਕਿਹਾ ਤੁਸੀਂ ਪੰਗੇ ਲਓਗੇ, ਉਹ ਘਰੇ ਦੱਸ ਦੂਗੀ।
ਉਹ ਗਵਾਂਢਣ ਕੁਛ ਨਹੀਂ ਦੱਸਦੀ, ਗਵਾਂਢਣ ਨੇ ਨਾਲ ਵੀ ਬਥੇਰਾ ਮੇਰਾ ਕੀਤਾ ਕਰਾਇਆ ਹੈਗਾ ਕੰਮ, ਚੰਗਾ ਮਾੜਾ ਕੰਮ ਸਾਰਾ ਹੀ ਕੀਤਾ।
ਅੱਛਾ, ਗੁਆਂਢਣ ਨਾਲ ਵੀ ਕਰਿਆ ਕਿ ਤੁਸੀਂ?
ਕੀਤਾ ਹੀ ਹੈ ਗਵਾਂਢਣ ਨਾਲ, ਗਵਾਂਢਣ ਤੇ ਕਿਹੜਾ ਕੁਛ ਕੋਈ ਲੱਗਿਆ ਨੀਗਾ।
ਹੂੰ ਹੂੰ।
ਤੇ ਹੋਰ ਜੈ ਜੋ ਕੁਛ ਜੈ ਜੋ ਕੁਛ ਤੁਹਾਡੇ ਲੱਗਿਆ, ਉਹ ਜਿਹੇ ਗਵਾਂਢਣ ਦੇ ਲੱਗਿਆ ਭਾਈ।
ਤੁਸੀਂ ਅੱਛਾ, ਗੁਆਂਢਣ ਨਾਲ ਵੀ ਕਰ ਲਿਆ ਹੈਂ।
ਤੇ ਕਰ ਲਿਆ ਫਿਰ, ਕਰਨ ਨੂੰ ਕੀ ਹੈ ਫਿਰ ਦੱਸ, ਤੂੰ ਮਾੜਾ ਕੰਮ ਕੀਤਾ ਮੈਂ ਦੱਸ, ਕੋਈ ਪੁੰਨ ਦਾ ਕੰਮ ਹੀ ਕੀਤਾ।
ਆਹੋ, ਕਰਿਆ ਪੁੰਨ ਦਾ ਕੰਮ, ਮਾੜਾ ਕੰਮ ਹੀ ਕੀਤਾ।
ਮਾੜਾ ਕੀ ਕੰਮ ਕੀਤਾ? ਉਹਦਾ ਘਰ ਵਾਲਾ ਉਹਨੂੰ ਛੱਡ ਕੇ ਗਿਆ ਹੋਇਆ, ਤੇ ਉਹ ਵਿਚਾਰੀ ਮੈਨੂੰ ਕਹਿੰਦੀ ਸੀ ਕਿ ਮੈਂ ਤਰਸਦੀ ਹਾਂ ਇਸ ਕੰਮ ਨੂੰ।
ਅੱਛਾ।
ਤੇ ਮੈਂ ਭਾਈ ਫਿਰ ਕਰਤਾ।
ਉਹ ਗੁਆਂਢਣ ਨੂੰ ਤੇਰੇ ਮੇਰਾ ਪਤਾ ਲੱਗ ਗਿਆ, ਫਿਰ ਦੱਸ ਨਾ ਦੇਊਗੀ ਅਗਲੀ, ਕਹੂਗੀ ਕਿ ਕੱਲ ਤਾਂ ਮੇਰੇ ਨਾਲ ਫਿਰਦਾ ਸੀ, ਅੱਜ ਉਹਦੇ ਨਾਲ ਫਿਰਦਾ ਹੈ।
ਤੇ ਤੇਰਾ ਮੇਰਾ ਪਤਾ ਤਾਂ ਤਾਂ ਲੱਗੂਗਾ ਨਾ ਜੇ ਉਹਨੂੰ ਦੱਸੂਗਾ। ਮੈਂ ਤਾਂ ਉਹਨੂੰ ਦੱਸਦਾ ਨਹੀਂ, ਮੈਂ ਤਾਂ ਦੱਸਦਾ ਨਹੀਂ, ਮੈਂ ਤਾਂ ਬੋਲਦਾ ਹੀ ਨਹੀਂ, ਮੈਂ ਤਾਂ ਬਸ ਆਪਦਾ ਕੰਮ ਹੀ ਕਰਦਾ ਜਿਹੜਾ ਕਰਨਾ ਹੁੰਦਾ, ਚੰਗਾ ਮਾੜਾ।
ਅੱਛਾ।
ਹੋਰ ਨਹੀਂ ਮੈਂ ਕੁਛ ਕਰਦਾ,
ਹੂੰ।
ਮੈਂ ਤਾਂ ਇੰਨਾ ਹੀ ਕਰਦਾ।
ਹੂੰ।
ਅੱਜ ਵੀ ਮੇਰਾ ਮਾਲ ਖਾਧਾ ਹੈਗਾ ਤੇਜ਼ ਪੂਰਾ, ਤੇ ਹੁਣ ਸਾਰੀ ਜਿਹੜੀ ਡੋਰ ਹੈ ਨਾ ਉਹ ਤੇਰੇ ਹੱਥ 'ਚ ਆ,
ਕੋਈ ਨੀ।
ਕਿਉਂਕਿ ਮੁੰਡਾ ਗਿਆ ਸੀ ਰਾਜਸਥਾਨ,
ਹੂੰ।
ਉੱਥੋਂ ਕੰਜਰ ਦਾ ਲੈ ਆਇਆ ਤੇਜ਼ ਮਾਲ ਬਾਹਲਾ,
ਹੂੰ। ਅੱਛਾ।
ਕਾਲੇ ਡੋਡੇ ਜਮਾਂ ਸੱਪ ਦੀ ਸਿਰੀ ਵਰਗੇ।
ਹੂੰ।
ਤੇ ਮੈਂ ਉਹਨੂੰ ਘੋਲ ਲਏ ਚਾਹ 'ਚ ਤੇ ਸੌ ਗ੍ਰਾਮ ਇਕੱਠੇ ਤੇ ਚਾਹ ਲਈ ਪੀ।
ਹੂੰ।
ਚਾਹ ਪੀ ਲਈ ਤੇ ਹੁਣ ਸੱਪ ਮਾਰੀ ਜਾਂਦਾ, ਰੱਬ ਤੇਰਾ ਭਲਾ ਕਰੇ ਫੁਕਾਰੇ।
ਅੱਛਾ।
ਤੇ ਸੱਪ ਭਾਲਦਾ ਹੁਣ ਖੱਡ,
ਹੂੰ।
ਤੇ ਸੱਪ ਨੂੰ ਖੱਡ ਮਿਲਦੀ ਨਹੀਂ। ਤੇ ਮੈਂ ਕਿਹਾ ਵੀ ਕਿਉਂ ਨਾ ਪ੍ਰੀਤੋ ਨੂੰ ਫੋਨ ਲਾ ਲਿਆ ਜਾਵੇ, ਵੀ ਚਲੋ ਸੱਪ ਨੂੰ ਪ੍ਰੀਤੋ ਦੀ ਖੱਡ 'ਚ ਹੀ ਵਾੜ ਦੇ ਦਿੰਦੇ ਹਾਂ।
ਹੂੰ।
ਕੀ ਹੈ ਦੱਸ?
ਮੀਂਹ
ਹੂੰ।
ਕੋਈ ਨਹੀਂ, ਮੀਂਹ ਹਟ ਜੇ ਫਿਰ ਆ ਜਾਂਗੇ।
ਮੀਂਹ ਤਾਂ ਹਟੂਗਾ ਹੀ ਭਾਈ, ਮੀਂਹ ਤਾਂ ਹਟੂਗਾ। ਮੈਂ ਕਹਿੰਦਾ ਜਿਵੇਂ ਬੱਬੂ ਮਾਨ ਕਹਿੰਦਾ ਹੁੰਦਾ, ਸਾਉਣ ਦੀ ਝੜੀ ਨਹੀਂ ਲੱਗੀ ਸਾਉਣ ਦੀ ਝੜੀ, ਤੇ ਮੈਂ ਵੀ ਖੜਾ ਕੋਠੇ, ਤੂੰ ਵੀ ਛੱਤ ਤੇ ਖੜੀ।
ਅੱਛਾ।
ਮੈਂ ਕਹਿੰਦਾ ਵੀ ਸਾਉਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀਅ ਕਰਦਾ, ਉਹ ਮੈਂ ਤਾਂ ਉਹ ਗੱਲ ਬਣੀ ਪਈ ਆ ਹੁਣ।
ਮੈਂ ਮੀਂਹ ਦੇ ਵਿੱਚ ਆ ਤਾਂ ਜਾਵਾਂ, ਫਿਰ ਉਹੀ ਗੱਲ, ਘਰਦੇ ਵੀ ਕਹਿਣਗੇ ਮੀਂਹ ਦੇ ਵਿੱਚ ਚੱਲੀ ਐ, ਉਸ ਪੜੋਸ ਵੀ ਕਹਿਣਗੇ ਮੀਂਹ ਦੇ ਵਿੱਚ ਕੀ ਲੈਣ ਚੱਲੀ ਐ। ਕੀ ਕਰਾਂ?
ਮੀਂਹ ਦੇ ਵਿੱਚ ਮੀਂਹ ਦੇ ਵਿੱਚ ਤਾਂ ਭਾਈ ਜੇ ਤੂੰ ਹਾਂ ਭਰਨੀ ਹੈ ਤੇ ਮੈਂ ਮੁੰਡੇ ਨੂੰ ਕਰ ਦਿੰਦਾ ਫੋਨ, ਛੋਟੇ ਨੂੰ, ਚਰਨੇ ਨੂੰ।
ਹੈਂ? ਅੱਛਾ।
ਉਹ ਜੀਪ ਲੈ ਕੇ ਆ ਜਾਊਗਾ ਤੇਰੇ ਬਾਰ ਦੇ ਮੂਹਰੇ, ਤੇ ਤੂੰ ਕਹੀਂ ਵੀ ਰੁਕੀ ਚਰਨੇ, ਰੁਕੀ ਚਰਨੇ,
ਹੂੰ।
ਉਹ ਤੈਨੂੰ ਛੱਡ ਜੂਗਾ ਇੱਥੇ।
ਤੁਹਾਡਾ ਬਾਹਲਾ ਜੀ ਕਰਦਾ ਤਾਂ ਭੇਜ ਦੇ, ਫਿਰ ਮੈਂ ਆ ਜਾਊਂਗੀ।
ਜੀਅ ਤਾਂ ਹੁਣ ਕਰਦਾ ਹੀ ਹੈ ਫਿਰ, ਹੁਣ ਦੱਸ, ਜਦੋਂ ਇੱਕ ਵਾਰੀ ਕਰ ਗਈ ਉਦੋਂ ਤੇ ਫਿਰ ਉਦੋਂ ਬਾਅਦ ਜੀਅ ਤਾਂ ਫਿਰ ਹੁਣ ਕਰੂਗਾ ਹੀ ਵਾਰ ਵਾਰ ਕਰਨੇ ਨੂੰ।
ਕੋਈ ਨਹੀਂ, ਫਿਰ ਭੇਜ ਦਿਓ ਮੁੰਡੇ ਨੂੰ, ਤੁਹਾਨੂੰ ਮਿਲਣ ਆ ਜਾਊਂਗੀ ਮੈਂ।
ਮੁੰਡੇ ਨੂੰ ਭੇਜ ਦੇ, ਮੁੰਡਾ ਜੇ ਮੁੰਡੇ ਨੂੰ ਪਤਾ ਲੱਗ ਗਿਆ, ਜੇ ਮੁੰਡੇ ਨੇ ਕਹਿਤਾ ਮੈਂ ਵੀ ਲਊਂ, ਫਿਰ ਤੂੰ ਦੇ ਦੇ ਮੁੰਡੇ ਨੂੰ।
ਮੁੰਡੇ ਨੂੰ ਨਹੀਂ ਦਿੰਦੀ।
ਤੇ ਮੁੰਡੇ ਨੂੰ ਜੇ ਪਤਾ ਲੱਗ ਗਿਆ ਬਾਪੂ ਨੂੰ ਦਿੰਦੀ ਹੈ, ਤੇ ਫਿਰ ਮੇਰੇ ਉਹ ਵੀ ਆਖੂਗਾ ਬਾਪੂ ਮੈਨੂੰ ਵੀ ਦਵਾ, ਮੈਨੂੰ ਵੀ ਦਵਾ। ਕੰਜਰ ਹੈਗਾ ਸਿਰੇ ਦਾ ਪੂਰਾ ਉਹ।
ਔਰ ਜਦੋਂ ਮੈਂ ਬਾਪੂ ਦੀ ਹੋ ਜਾਊਂਗੀ ਫਿਰ ਉਹਦੀ ਮੈਂ ਤਾਂ ਅੰਮਾ ਹੀ ਲੱਗੂੰਗੀ ਨਾ।
ਤੇ ਫਿਰ
ਅੰਮਾ ਦੀ ਥੋੜੀ ਨਾ ਉਹ ਲਊਗਾ।
ਤੇ ਫਿਰ ਕਿਵੇਂ ਕਰੀਏ ਫਿਰ? ਮੈਂ ਅੱਜ ਮੈਨੂੰ ਇੰਨਾ ਪਤਾ ਹੁੰਦਾ ਤੇ ਜੀਪ ਜੀ ਮੈਂ ਲਿਆਉਂਦਾ ਤੇ ਮੈਂ ਤੈਨੂੰ ਚੜਾ ਕੇ ਲੈ ਜਾਂਦਾ। ਮੈਂ ਲਿਆਇਆ ਮੋਟਰਸਾਈਕਲ ਤੇ ਇੱਧਰ ਆਈ ਜਾਂਦਾ ਮੀਂਹ, ਤੇ ਮੋਟਰਸਾਈਕਲ ਤੇ ਚੜ੍ਹੇ ਆਏਂਗੀ ਆ ਜਾਂਦਾ, ਗਿੱਲੇ ਗੁੱਲੇ ਹੋ ਕੇ ਆ ਜਾਂਦੇ ਉਵੇਂ।
ਹਾਂ। ਚਲੋ ਰੁਕ ਜਾਓ ਤੁਸੀਂ, ਥੋੜੀ ਥੋੜੀ ਦੇਰ ਹੋਰ ਵੇਟ ਕਰੋ, ਮੈਂ ਆ ਜਾਊਂਗੀ, ਮੈਂ ਆਪੇ ਆ ਜਾਊਂਗੀ।
ਆਪੇ ਆ ਜਾਏਂਗੀ ਫਿਰ।
ਹੋਰ।
ਕਿਹੜਾ ਸੂਟ ਪਾਏਂਗੀ ਆਏਂਗੀ ਫਿਰ ਅੱਜ ਤੂੰ ਪ੍ਰੀਤੋ?
ਜਿਹੜਾ ਤੁਹਾਨੂੰ ਰੰਗ ਪਸੰਦ ਆ ਉਹੀ ਪਾ ਆਉਂਗੀ।
ਜਿਹੜਾ ਮਰਜ਼ੀ ਪਾ ਲਈ, ਆ ਕੇ ਤੇ ਚਲਾਉਣੀ ਆ ਮੈਂ।
ਅੱਛਾ।
ਤੇ ਹੋਰ ਹੂੰ ਆ ਕੇ ਤਾਂ ਲਾਉਣ ਹੂੰ ਲਾਲ ਸੂਟ ਪਾ ਕੇ ਆਈ ਤੇ ਥੱਲੇ ਚੱਡੀ ਵੀ ਲਾਲ ਪਾ ਕੇ।
ਕੋਈ ਕੋਈ ਨਹੀਂ।
ਹੂੰ
ਅੱਛਾ ਜੀ।
ਹੂੰ ਤੇ ਸਾਫ਼ ਸੂਫ ਕਰਕੇ ਆਈ ਥੱਲੋਂ ਪੂਰੀ।
ਚੰਗਾ, ਹੋਰ ਕੁਛ?
ਜਦੋਂ ਪਿੱਚ ਜਦੋਂ ਪਿੱਚ ਹੋਵੇ ਗਿੱਲੀ ਤੇ ਮੈਨੂੰ ਵੀ ਪੂਰਾ ਪਤਾ ਲੱਗੇ ਤੇ ਤਸੱਲੀ ਹੋਵੇ ਫਿਰ ਪੂਰੀ ਸਮਾਰ ਕੇ।
ਫਰਮਾਇਸ਼ਾਂ ਬਹੁਤ ਹੈ ਤੁਹਾਡੀਆਂ ਨਾ।
ਹਾਂ, ਪਿੱਚ ਸੁੱਕੀ ਪਿੱਚ ਹੋਵੇ ਨਾ ਜਿਹੜੀ, ਘਾਹ ਨਾ ਹੋਵੇ ਉੱਤੇ,
ਹੂੰ।
ਫਿਰ ਉੱਤੇ ਖਿੱਦੋ ਖੁੰਡੀ ਖੇਡਣ ਨੂੰ ਵੀ ਜੀਅ ਵਧੀਆ ਕਰਦਾ।
ਅੱਛਾ।
ਤੇ ਮਾਲ ਹੋ ਗਿਆ ਲੱਗਿਆ ਤੇਜ਼ ਤੇ ਗੱਲ ਹੁਣ ਪੂਰੀ ਬਣ ਕੇ ਖੜਾ। ਹੂੰ
ਕੋਈ ਨੀ, ਕਰਾਂਗੇ ਡਿਮਾਂਡ ਪੂਰੀ।
ਹੂੰ
ਮੀਂਹ ਹਟ ਜੇ ਫਿਰ ਆ ਜਾਂਗੇ। ਠੀਕ ਹੈ।
ਠੀਕ ਹੈ ਠੀਕ ਹੈ ਠੀਕ ਹੈ। ਜੇ ਅੱਜ ਤੇਰੀ ਸਹੇਲੀ ਨੂੰ ਨਾਲ ਲਿਆਵੇਂ ਪੜੋਸਣ ਨੂੰ ਤਾਂ ਮੈਂ ਉਹਦੀ ਵੀ ਲੈ ਲਾਂ, ਇਕੱਠੀਆਂ ਦੀ ਲੈ ਲਾਂ ਦੋਨਾਂ ਦੀ।
ਅੱਛਾ।
ਤੇ ਹੋਰ।
ਸਹੇਲੀ ਨੂੰ ਨੀ ਲਿਆਉਂਦੀ ਮੈਂ।
ਹੂੰ।
ਫਿਰ ਸਹੇਲੀ ਨੂੰ ਹੀ ਸੱਦ ਲਓ ਤੁਸੀਂ।
ਨਹੀਂ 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 ਸਹੇਲੀ ਨੂੰ ਨਹੀਂ, ਮੈਂ ਤਾਂ ਫਰੀਦਕੋਟ ਹੀ ਖੱਡ 'ਚ ਡਿੱਗਣਾ ਵਾ ਤਾਂ। ਤੇਰੀ ਵਧੀਆ ਭੀੜੀ ਭੀੜੀ ਉਹ ਤਾਂ ਖੂਹ ਬਣਿਆ ਪਿਆ।
ਤੁਸੀਂ ਸਾਰੀਆਂ ਦੀ ਚੈੱਕ ਕਰ ਲਈ ਕਿ?
ਹੋਰ ਚੈੱਕ ਕਰ ਲਈ ਮੈਂ ਸਾਰਿਆਂ ਦੀ। ਲੈ ਫਿਰ ਜ਼ਿਆਦਾ ਨਹੀਂ, ਮੀਂਹ ਦਾ ਇੰਤਜ਼ਾਰ ਕਰ ਬੰਦ ਹੋਣ ਦਾ ਤੇ ਫਿਰ ਖੰਡ ਬਣ ਕੇ ਆ ਜਾ ਫਿਰ। ਹੈਂ।
ਹਾਂ, ਕੋਈ ਨੀ, ਆਉਂਦੀ ਹਾਂ ਫਿਰ ਮੈਂ।
ਠੀਕ ਆ।
ਓਕੇ।
ਓਕੇ।